ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੇ ਉਦਦ, ਜਲ ਕੇਵਲ ਜਲ ਮਾਹੀ। ਮਾਧਵੀ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭੀਖਾਰੀ।
ਅਸਤ ਰਾਜ ਵਿਸਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭਯੰ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨਿਰੈ, ਸਹਜੇ ਹੋਏ ਸੋ ਹੋਈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨਿਰੈ, ਸਹਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੇ ਉਦਦ, ਜਲ ਕੇਵਲ ਜਲ ਮਾਹੀ। ਤਖਤਾਂ ਦੇ ਮਾਲਕ, ਤਾਜਾਂ ਤੇ ਸੁਭਾਏ ਮਾਨ ਸਤਿਗੁਰੂ, ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਹੋਈ ਹੈ, ਸਤ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਇਹਨਾਂ ਸੁਭਾਗੀਆਂ ਘੜੀਆਂ ਦਾ ਲਾਹਾ ਲੈਣ ਵਾਸਤੇ ਯਤਨ ਕਰੀਏ, ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਾਂਗੇ। ਅੱਜ ਦਾ ਪਾਵਨ ਵਚਨ 15 ਭਗਤਾਂ ਦੇ ਵਿੱਚੋਂ ਸਤਿਕਾਰਯੋਗ ਭਗਤ ਰਵਿਦਾਸ ਜੀ ਮਹਾਰਾਜ ਰਾਗ ਸੋਰਠ ਦੇ ਵਿੱਚ ਵਚਨ ਸ਼ਰਵਣ ਕਰਵਾ ਰਹੇ ਸਨ। ਇਹ ਪਾਵਨ ਵਚਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 657 ਦੇ ਉੱਪਰ ਅੰਕਿਤ ਹੈ। ਧੰਨ ਭਗਤ ਰਵਿਦਾਸ ਜੀ ਮਹਾਰਾਜ ਇਸ ਪਾਵਨ ਵਚਨ ਦੇ ਰਾਹੀਂ ਸਾਨੂੰ ਉਪਦੇਸ਼ ਦੇ ਰਹੇ ਨੇ। ਆਰੰਭਤਾ ਤੋਂ ਪਹਿਲਾਂ ਉਚਾਰਨ ਕਰ ਦਿੱਤਾ ਹੈ ਇੱਕ ਓੰਕਾਰ, ਇੱਕ ਹੈ ਅਕਾਲ ਪੁਰਖ, ਰੱਬ, ਖੁਦਾ, ਗੁਸਈਆਂ, ਉਸ ਮਾਲਕ ਦੇ ਨਾਮ ਵੱਡੇ ਨੇ, ਬੇਅੰਤ ਨੇ। ਬੇਅੰਤ ਗੁਣਾਂ ਵਾਲੇ ਪਰਮਾਤਮਾ ਦੇ ਨਾਮ ਵੀ ਬੇਅੰਤ ਨੇ। ਕੋਈ ਉਹਨੂੰ ਪਿਆਰ ਦੇ ਨਾਲ ਖੁਦਾ ਕਹਿੰਦਾ ਹੈ, ਖੁਦ ਦਾ ਮਾਲਕ ਹੈ। ਕੋਈ ਉਹਨੂੰ ਪ੍ਰੇਮਾ ਭਗਤੀ ਦੇ ਵਿੱਚ ਜੁੜਿਆ ਮੋਕੰਦ ਕਹਿੰਦਾ ਹੈ, ਮੁਕਤੀ ਦਾ ਦਾਤਾ ਹੈ। ਕੋਈ ਉਹਨੂੰ ਰਾਮ ਕਹਿੰਦਾ ਏ, ਰਮਿਆ ਹੋਇਆ ਏ। ਕੋਈ ਉਹਨੂੰ ਹਰ ਕਹਿੰਦਾ ਏ, ਹਰ ਪਾਸੇ ਹੀ ਮੌਜੂਦ ਹੈ। ਕੋਈ ਉਹਨੂੰ ਅੱਲਾਹ ਕਹਿੰਦਾ ਹੈ, ਅੱਲਾਹ ਇਲਾਹੀ ਹੈ। ਕੋਈ ਉਹਨੂੰ ਕਰਤਾ ਪੁਰਖ ਕਹਿੰਦਾ ਹੈ, ਕੋਈ ਉਹਨੂੰ ਨਿਰਭਉ ਕਹਿੰਦਾ ਹੈ, ਕੋਈ ਉਹਨੂੰ ਨਿਰਵੈਰ ਕਹਿੰਦਾ ਹੈ। ਇੱਕੋ ਹੀ ਹੈ।
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ, ਇੱਕੋ ਹੀ ਹੈ ਭਾਈ ਰੱਬ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਇੱਕ ਦਾਤਾ ਹੈ, ਦਾਤਾਂ ਦੇਣ ਵਾਲਾ, ਬਖਸ਼ਿਸ਼ਾਂ ਕਰਨ ਵਾਲਾ ਇੱਕੋ ਹੀ ਹੈ। ਉਹਦੀ ਪ੍ਰਾਪਤੀ ਕਰਨ ਵਾਸਤੇ ਗੁਰੂ ਦਾ ਮਿਲਾਪ ਜ਼ਰੂਰੀ ਹੈ। ਰੱਬ ਦੀ ਪ੍ਰਾਪਤੀ ਤਦੇ ਹੋਏਗੀ ਜੇ ਗੁਰੂ ਦਾ ਮਿਲਾਪ, ਗੁਰੂ ਦੇ ਮਿਲਾਪ ਦੁਆਰਾ ਰੱਬ ਜੀ ਦੀ ਪ੍ਰਾਪਤੀ ਹੁੰਦੀ ਹੈ। ਮਾਲਕ ਦੀ ਸੋਝੀ ਗੁਰੂ ਦੁਆਰੇ। ਮਹਾਰਾਜ ਜੀ ਵਚਨ ਕਰਦੇ ਨੇ ਨਾ, ਗੁਰੂ ਦੇ ਦਰ ਤੋਂ ਪਰਮੇਸ਼ਰ ਦੀ ਪ੍ਰਾਪਤੀ, ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ, ਜਦੋਂ ਗੁਰੂ ਰਹਿਮਤ ਕਰਦਾ ਏ, ਰੱਬ ਦਾ ਮੇਲ ਹੋ ਜਾਂਦਾ ਹੈ। ਗੁਰੂ ਦੇ ਮਿਲਾਪ ਤੋਂ ਬਿਨਾ ਮਨੁੱਖ ਜਿੰਨਾ ਮਰਜ਼ੀ ਯਤਨ ਕਰੇ, ਗੁਰੂ ਤੋਂ ਬਗੈਰ ਮਨੁੱਖ ਜੋ ਮਰਜ਼ੀ ਕਰਮ ਕਾਂਡ ਕਰੇ, ਰੱਬ ਨਹੀਂ ਮਿਲਦਾ। ਬੋਲੋ ਸਤਨਾਮ। ਭਾਵ ਕਿ ਗੁਰੂ ਦਿਖਿਆ ਤੇ ਲੈਣੀ ਪੈਣੀ ਹੈ, ਗੁਰੂ ਤੇ ਧਾਰਨ ਕਰਨਾ ਪੈਣਾ ਹੈ। ਪਾਤਸ਼ਾਹ ਜੀ ਵਚਨ ਕਰਦੇ ਨੇ, ਕਹਿੰਦੇ ਨਿਗੁਰੇ ਕਾ ਨਾਉ ਬੁਰਾ, ਨਿਗੁਰੇ ਕਾ ਥਉ ਬੁਰਾ। ਕਈ ਵਾਰੀ ਮਨ ਦੇ ਵਿੱਚ ਆਪਣੇ ਖਿਆਲ ਆ ਜਾਂਦਾ, ਮਨਾ ਕੁਝ ਖਾਂਦੇ ਨਹੀਂ, ਕੁਝ ਪੀਂਦੇ ਨਹੀਂ, ਆਪਾਂ ਤੇ ਅੰਮ੍ਰਿਤ ਵਰਗੇ ਹੀ ਆ। ਨਹੀਂ ਬਈ, ਵਾਜਾਂ ਵਾਲੇ ਪਾਤਸ਼ਾਹ ਜੀ ਨੇ ਵੀ ਬੇਨਤੀ ਕਰਕੇ ਆਖਿਆ ਖਾਲਸੇ ਪੰਥ ਦੇ ਅੱਗੇ, ਏਦਾਂ ਹੱਥ ਜੋੜ ਕੇ ਕਹਿੰਦੇ ਨੇ, ਖਾਲਸਾ ਜੀ ਕਿਰਪਾ ਕਰ ਦਿਓ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਬੋਲੋ ਸਤਨਾਮ। ਬਾਜਾਂ ਵਾਲੇ ਨੇ ਗੁਰੂ ਧਾਰਨ ਕੀਤਾ, ਅੰਮ੍ਰਿਤ ਛਕਿਆ, ਪੰਥ ਖਾਲਸੇ ਨੂੰ ਗੁਰੂ ਮੰਨਿਆ। ਇੱਕ ਇੱਕ ਹੁਕਮ ਪੰਥ ਖਾਲਸੇ ਦਾ ਆਪਣੇ ਜੀਵਨ ਦੇ ਵਿੱਚ ਲਾਗੂ ਕੀਤਾ। ਅੱਗੋਂ ਪੰਥ ਨੇ ਹੁਕਮ ਕੀ ਸੁਣਾਇਆ, ਸੁਣਿਓ। ਅੱਗੋਂ ਪੰਥ ਦਾ ਹੁਕਮ ਕੀ ਹੈ? ਪੰਜਾਂ ਨੇ ਹੁਕਮ ਕੀਤਾ, ਦਾਤਾ ਇਹ ਅੰਮ੍ਰਿਤ ਦੀ ਪਹੁਲ ਲੈਣ ਤੋਂ ਪਹਿਲਾਂ ਪੰਜ ਸੀਸ ਲੱਗੇ ਨੇ। ਬੋਲੋ ਸਤਨਾਮ। ਅੰਮ੍ਰਿਤ ਐਵੇਂ ਨਹੀਂ ਪ੍ਰਾਪਤ ਹੋ ਗਿਆ, ਗੁਰੂ ਐਵੇਂ ਨਹੀਂ ਮਿਲ ਗਿਆ, ਸਿਰ ਦਿੱਤਾ ਏ। ਆਪ ਜੀ ਕੀ ਭੇਟ ਕਰ ਰਹੇ ਹੋ? ਦੇਖੋ ਪੰਥ ਖਾਲਸੇ ਦਾ ਹੁਕਮ। ਜਦੋਂ ਬਾਜਾਂ ਵਾਲੇ ਕਹਿੰਦੇ ਨੇ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਪੰਥ ਖਾਲਸਾ ਕਹਿੰਦਾ ਏ, ਪਾਤਸ਼ਾਹ ਸੀਸ ਭੇਟ ਕਰਕੇ ਅੰਮ੍ਰਿਤ ਦੀ ਦਾਤ ਮਿਲੀ ਹੈ, ਆਪ ਜੀ ਕੀ ਭੇਟ ਕਰੋਗੇ? ਧੰਨ ਸੱਚੇ ਪਾਤਸ਼ਾਹ ਨੇ ਵਾਅਦਾ ਕੀਤਾ ਪੰਥ ਦੇ ਨਾਲ, ਖਾਲਸਾ ਜੀ ਇੱਕ ਸੀਸ ਦੀ ਕੀ ਗੱਲ ਕਰਦੇ ਹੋ, ਸਮਾਂ ਆਇਆ ਤੇ ਸਰਵੰਸ ਕੁਰਬਾਨ ਕਰ ਦਿਆਂਗਾ। ਬੋਲੋ ਸਤਨਾਮ। ਐਵੇਂ ਥੋੜੀ ਗੁਰੂ ਮਿਲ ਗਿਆ। ਤੇ ਫਿਰ ਆਖਣਾ ਕੀਤਾ ਪੰਥ ਖਾਲਸੇ ਦੇ ਅੱਗੇ ਇਹ ਹੱਥ ਜੋੜ ਕੇ, ਇਨਹੀ ਕੀ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪੜੇ। ਇਹਨਾਂ ਦੀ ਕਿਰਪਾ ਦੇ ਨਾਲ ਮੈਂ ਸਜਿਆ। ਬੇਨਤੀ ਕੀ ਕਰ ਰਿਹਾ ਸੀ? ਗੁਰੂ ਦੀ ਪ੍ਰਾਪਤੀ। ਜਿਨ੍ਹਾਂ ਨੂੰ ਗੁਰੂ ਮਿਲ ਜਾਂਦਾ ਉਹ ਰੱਬ ਦੇ ਨੇੜੇ ਹੋ ਜਾਂਦੇ ਨੇ, ਉਹ ਰੱਬ ਨੂੰ ਮਹਿਸੂਸ ਕਰਦੇ ਨੇ, ਰੱਬ ਜੀ ਦੀ ਪ੍ਰਾਪਤੀ ਉਹਨਾਂ ਨੂੰ ਸਹਿਜੇ ਹੋ ਜਾਂਦੀ ਹੈ। ਹੁਣ ਕਿੰਨਾ ਸਮਾਂ ਪਹਿਲਾਂ ਸਾਰੀ ਉਮਰ ਹੀ ਲੰਘ ਗਈ। ਗੰਗਾ ਇਸ਼ਨਾਨ ਕਰਦੇ ਆ ਅਮਰਦਾਸ ਜੀ ਨੂੰ 60-70 ਵਰਸਾਂ ਦੀ ਆਰਜ਼ੂ, ਪਰ ਗੁਰੂ ਬੁੱਢੇਪਨ ਦੇ ਵਿੱਚ ਜਾ ਕੇ ਮਿਲਿਆ। ਬੋਲੋ ਸਤਨਾਮ। 37 ਵਰਸ ਤਪ ਕੀਤਾ ਬਾਬੇ ਫਰੀਦ ਜੀ ਨੇ, 37 ਵਰਸਾਂ ਬਾਅਦ ਜਾ ਕੇ ਗੁਰੂ ਮਿਲਿਆ। ਬੋਲੋ ਸਤਨਾਮ। ਫਿਰ 12 ਸਾਲ ਗੁਰੂ ਸਾਹਿਬ ਸਰਫ ਦੀ ਸੇਵਾ ਕੀਤੀ ਹੈ। ਗੁਰੂ ਇੱਕ ਬਹੁਤ ਵੱਡੀ ਸ਼ਖਸੀਅਤ ਹੈ, ਤਾਕਤ ਹੈ, ਰੂਹਾਨੀਅਤ। ਗੁਰੂ ਹੈ ਜਿਹੜਾ ਉਹ ਅਧਿਆਤਮਕ ਮਾਰਗ ਤੇ ਤੁਰਨਾ ਸਿਖਾਉਂਦਾ ਹੈ। ਗੁਰੂ ਇੱਕ ਅੰਦਰ ਆਧਿਆਤਮਕ ਮਾਰਗ ਦੇ ਪ੍ਰਕਾਸ਼ ਕਰਦਾ ਹੈ, ਰੋਸ਼ਨੀ ਹਨੇਰੇ ਦੇ ਅੰਦਰ ਪ੍ਰਕਾਸ਼ ਕਰਨ ਵਾਲਾ ਉਹ ਗੁਰੂ ਹੈ।
ਪਿਆਰਿਓ, ਬਚਨ ਕਰ ਰਹੇ ਨੇ ਬਾਬਾ ਰਵਿਦਾਸ ਜੀ, ਜਬ ਹਮ ਹੋਤੇ, ਜਿੰਨਾ ਚਿਰ ਮਨੁੱਖ ਦੇ ਅੰਦਰ ਮੈਂ ਮੇਰੀ ਹੈ, ਓਨਾ ਚਿਰ ਨਾ ਰੱਬ ਦੀ ਪ੍ਰਾਪਤੀ ਨਾ ਗੁਰੂ ਦਾ ਮਿਲਾਪ ਹੁੰਦਾ। ਬੋਲੋ ਸਤਨਾਮ। ਹਮ ਤਬ ਤੂੰ ਨਾਹੀ, ਓਨਾ ਚਿਰ ਰੱਬ ਕਿੱਥੇ? ਜਿੰਨਾ ਚਿਰ ਹਉਮੈ ਹੈ, ਜਿੰਨਾ ਚਿਰ ਮੈਂ ਹੈ, ਰੱਬ ਦੀ ਪ੍ਰਾਪਤੀ ਨਹੀਂ। ਜਦੋਂ ਰੱਬ ਦੀ ਪ੍ਰਾਪਤੀ, ਉਦੋਂ ਮੈਂ ਮੇਰੀ ਖਤਮ ਹੋ ਜਾਂਦੀ ਹੈ। ਬੋਲੋ ਸਤਨਾਮ। ਜਦੋਂ ਗੁਰੂ ਮਿਲ ਗਿਆ ਨਾ, ਉਦੋਂ ਨਿਮਾਣਾ ਪਨ ਆ ਜਾਂਦਾ ਹੈ, ਉਦੋਂ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਗੁਰੂ ਵਾਲਾ ਹਾਂ। ਉਦੋਂ ਨਿਥਾਵਾਪਨ ਖਤਮ ਹੋ ਜਾਂਦਾ, ਥਾਂ ਵਾਲਾ ਬਣ ਜਾਂਦਾ ਮਨੁੱਖ। ਉਦੋਂ ਮੁਕਤ ਹੋ ਜਾਂਦਾ ਹੈ। ਅਬ ਤੂੰ ਹੀ ਮੈਂ ਨਹੀਂ, ਮੈਂ ਮੇਰੀ ਖਤਮ ਹੋ ਜਾਂਦੀ ਹੈ। ਅੰਦਰ ਦੇ ਜਿਹੜੇ ਆਪਾਪਨ ਹੈ, ਮੈਂ ਮੇਰੀ ਹੈ, ਵਿਕਾਰ ਨੇ, ਵਿਸੇ ਨੇ, ਖਤਮ ਹੋ ਜਾਂਦੇ ਨੇ। ਖਤਮ ਉਦੋਂ ਹੁੰਦੇ ਨੇ ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਤੂੰ ਜਿੰਨਾ ਮਰਜ਼ੀ ਯਤਨ ਕਰੀਂ, ਅਵਰ ਯਤਨ ਕਰ ਰਹੈ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਜਿੰਨਾ ਮਰਜ਼ੀ ਹੋਰ ਯਤਨ ਕਰ ਲਈਂ, ਤੇਰੇ ਇਹਨਾਂ ਕੀਤੇ ਹੋਏ ਯਤਨਾਂ ਦੀ ਤਿਲ ਜਿੰਨੀ ਕੀਮਤ ਵੀ ਨਹੀਂ। ਇੱਥੇ ਕੁਐਸਚਨ ਪੈਦਾ ਹੋ ਜਾਂਦਾ ਬਈ ਫਿਰ ਤੇ ਬਾਣੀ ਬੜੀ ਪੜ੍ਹਦੇ ਆ, ਫਿਰ ਤਾਂ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈ ਨਾ, ਫਿਰ ਤਾਂ ਗੁਰਦੁਆਰੇ ਆਏ ਆ, ਕੋਈ ਫਾਇਦਾ ਨਹੀਂ। ਜਦੋਂ ਕੀਮਤ ਤੇ ਤਿਲ ਜਿੰਨੀ ਵੀ ਨਹੀਂ ਪੈਣੀ ਗੁਰੂ ਦੀ ਕਿਰਪਾ ਤੋਂ ਬਿਨਾਂ। ਗੁਰੂ ਦੀ ਕਿਰਪਾ ਨਾਲ ਯਤਨ ਜਿੰਨਾ ਮਰਜ਼ੀ ਕਰੀ ਜਾਈਂ, ਚਾਹੇ ਤੀਰਥ ਯਾਤਰਾ ਕਰ ਲੈ, ਧੂਈਆਂ ਤਾਪ ਲੈ, ਸਾਰਾ ਸਾਰਾ ਦਿਨ ਮਾਲਾ ਫੜ ਕੇ ਬੈਠਾ ਰਹੇ, ਕਿਰਪਾ ਉਦੋਂ ਵਰਤੇਗੀ ਜਦੋਂ ਅੰਦਰੋਂ ਹਉਮੈ ਖਤਮ ਕਰੇਗਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵ ਨਾ ਹੋਵੇ ਤਾਂ ਮਨ ਵਿਅਰਥ ਆ ਜਾਵੇ, ਬੇਅਰਥ ਚਲਿਆ ਜਾਂਦਾ ਸਾਰਾ। ਯਤਨ ਕਰਦੇ ਰਹਿਣਾ ਚਾਹੀਦਾ।
ਯਤਨ ਜਿਹੜੇ ਅਸੀਂ ਰੱਬ ਨਾਲੋਂ ਟੁੱਟ ਕੇ ਹਉਮੈ ਮੈਂ ਮੇਰੀ ਦੇ ਵਿੱਚ ਕਰਦੇ ਹਾਂ, ਸਮਝਿਓ, ਰੱਬ ਨਾਲੋਂ ਟੁੱਟਿਆ ਹੋਇਆ ਹਉਮੈ ਦੇ ਵਿੱਚ ਹੈ ਮੈਂ ਮੇਰੀ। ਜਬ ਹਮ ਹੋਤੇ ਹੁੰਦਾ ਨਾ, ਮੈਂ ਬਾਣੀ ਪੜ੍ਹਦਾ, ਮੈਂ ਗੁਰਦੁਆਰੇ ਜਾ ਕੇ ਸੇਵਾ ਕਰਦਾ, ਮੈਂ ਝਾੜੂ ਵਰਤਾਰ ਹਾਂ, ਮੈਂ ਚੌਰ ਦੀ ਸੇਵਾ ਕਰਦਾ। ਸਮਝ ਲਿਓ, ਗੁਰੂ ਦੀ ਕਿਰਪਾ ਤੋਂ ਕੋਹਾਂ ਦੂਰ ਤੁਰਿਆ ਫਿਰਦਾ। ਬੋਲੋ ਸਤਨਾਮ। ਲੱਗਦੇ ਅਜੀ ਤੇ ਕਈ ਜਨਮ ਲੱਗ ਜਾਣਗੇ, ਅਜੇ ਤੇ ਗੁਰੂ ਦੀ ਕਿਰਪਾ ਦੇ ਨੇੜੇ ਤੇੜੇ ਵੀ ਨਹੀਂ ਹੈ, ਜਦੋਂ ਹਉਮੈ ਤੁਰੀ ਫਿਰਦੀ ਹੈ। ਇਹ ਹਉਮੈ ਕਾਹਦੇ ਵਾਸਤੇ ਹੈ? ਕਿ ਦੁਨੀਆ ਦੀ ਵਾਹ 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 ਖੱਟਣ ਵਾਸਤੇ ਹੈ। ਮੈਂ ਹਉ, ਜਿਹੜੀ ਅੰਦਰ ਦੀ ਹਉ ਹੈ ਨਾ, ਉਹ ਦੁਨੀਆ ਦੀ ਵਾਹ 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 ਵਾਸਤੇ ਹੈ। ਦੁਨੀਆ ਵਾਹ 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 ਕਰੇਗੀ, ਦੁਨੀਆ ਸੋਭਾ ਕਰੇਗੀ ਵੀ ਬੜਾ ਨਿਯਮ ਦੇ ਮੁਤਾਬਕ ਜਾਂਦਾ ਹੈ, ਬੜਾ ਨਿਤਨੇਮੀ ਹੈ, ਬੜੀ ਬਾਣੀ ਪੜ੍ਹਦਾ, ਬੜੀਆਂ ਸੋਹਣੀਆਂ ਰੱਬ ਘਰ ਦੀਆਂ ਗੱਲਾਂ ਕਰਦਾ। ਇਹ ਦੁਨੀਆ ਦੀ ਵਾਹ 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 ਬਈ ਸੱਜਣਾ, ਜਦੋਂ ਇਹ ਅੰਦਰੋਂ ਤੇਰੇ ਹਉਮੈ ਖਤਮ ਹੋ ਗਈ, ਅਬ ਤੂੰ ਹੀ ਮੈਂ ਨਾਹੀ। ਜਦੋਂ ਮੈਂ ਨਾਹੀ ਕਹੇਗਾ ਨਾ, ਉਦੋਂ ਰੱਬ ਆਏਗਾ। ਬੋਲੋ ਸਤਨਾਮ। ਇਹ ਮਨ ਦੇ ਵਿੱਚ ਲਾਗੂ ਕਰ ਲੈ, ਤੂੰ ਤੂੰ ਕਰਤਾ ਤੂੰ ਹੁਆ। ਤੇਰਾ ਨਾਮ ਜਪਦਾ ਜਪਦਾ ਮੈਂ ਤਾਂ ਤੇਰੇ ਵਰਗਾ ਹੋ ਗਿਆ। ਤੂੰ ਤੂੰ ਕਰਤਾ ਤੂੰ ਹੁਆ, ਤੇਰੇ ਵਰਗੇ, ਤੇਰੇ ਨਾਲ ਜੁੜਿਆ ਹੋਇਆ। ਤੂੰ ਤੂੰ ਕਰਤਾ ਤੂੰ ਹੁਆ, ਮੁਝੇ ਮੇ ਰਹਾ ਨਾ ਹੂੰ। ਹੁਣ ਮੇਰੇ ਅੰਦਰ ਮੈਂ ਮੇਰੀ ਨਹੀਂ, ਹੁਣ ਮੇਰੇ ਅੰਦਰ ਹਉਮੈ ਨਹੀਂ। ਜਬ ਆਪਾ ਪਰਕਾ ਮਿਟ ਗਿਆ, ਜਦੋਂ ਅੰਦਰੋਂ ਮੇਰ ਤੇਰ ਖਤਮ ਹੋ ਗਈ, ਫਿਰ ਵੇਖਿਓ ਆਨੰਦ ਕੈਸਾ ਲੱਗੇਗਾ। ਜਿਹਨੂੰ ਵੀ ਵੇਖੇਗਾ ਤੈਨੂੰ ਰੱਬ ਹੀ ਲੱਗੂ। ਬੋਲੋ ਸਤਨਾਮ। ਉਹਨੂੰ ਕਹੇਗਾ ਵਾਹ ਰੱਬ ਜੀ, ਤੇਰੇ ਵਿੱਚੋਂ ਵੀ ਰੱਬ ਦੀਂਦਾ ਹੈ, ਮੈਨੂੰ ਤੇ ਤੇਰੇ ਵਿੱਚੋਂ ਵੀ ਰੱਬ ਦੀਂਦਾ ਹੈ, ਮੈਨੂੰ ਤੇ ਘਰ ਪਰਿਵਾਰ ਵਿੱਚੋਂ ਵੀ ਰੱਬ ਦੀਂਦਾ ਹੈ, ਮੈਨੂੰ ਬੱਚਿਆਂ ਵਿੱਚੋਂ ਵੀ ਰੱਬ ਦੀਂਦਾ ਹੈ, ਮੈਨੂੰ ਆਸ ਪੜੋਸ ਗੁਆਂਢ ਦੇ ਵਿੱਚੋਂ ਵੀ ਰੱਬ ਦੀਂਦਾ। ਕਦੋਂ ਬਈ? ਜਦੋਂ ਆਪਾ ਪਰਕਾ ਮਿਟ ਗਿਆ, ਜਤ ਦੇਖਾਂ, ਜਿੱਧਰ ਨੂੰ ਵੀ ਵੇਖਦਾ ਤਤ ਤੂੰ ਤੇਰਾ ਰੂਪ ਵੇਖ ਰਿਹਾ। ਕਦੋਂ?
ਮੈਂ ਨਹੀਂ, ਇਹਨੂੰ ਖਤਮ ਕਰਨਾ ਪੈਣਾ। ਮੈਂ ਮੇਰੀ ਤੋਂ ਨਿਰਲੇਪ ਹੋਣਾ ਪੈਣਾ। ਭਾਵ ਕਿ ਕਰਮ ਕਰਨਾ, ਬਾਣੀ ਪੜ੍ਹਨੀ ਹੈ, ਗੁਰੂ ਨਾਨਕ ਦੇ ਦਰ ਤੇ ਚੱਲ ਕੇ ਆਉਣਾ, ਨਿਤਨੇਮੀ ਬਣਨਾ। ਨਿਤਨੇਮ ਕਰਦਿਆਂ ਹੋਇਆਂ ਵੀ ਇਹ ਭਾਵਨਾ ਰੱਖਣੀ ਹੈ ਕਿ ਮੈਂ ਨਹੀਂ ਬਾਣੀ ਪੜ੍ਹਦਾ, ਇਹ ਤੇ ਗੁਰੂ ਨਾਨਕ ਜੀ ਦੀ ਕਿਰਪਾ ਵਰਤ ਰਹੀ ਹੈ ਤਾਂ ਬਾਣੀ ਪੜ੍ਹ ਰਹੇ ਹਾਂ। ਬੋਲੋ ਸਤਨਾਮ। ਇਹ ਤੇ ਗੁਰੂ ਨਾਨਕ ਦੀ ਕਿਰਪਾ ਵਰਤ ਰਹੀ ਹੈ, ਬਾਣੀ ਪੜ੍ਹੀ ਜਾ ਰਹੀ ਹੈ। ਕਿਤੇ ਗੁਰੂ ਨਾਨਕ ਦਾ ਇਤਿਹਾਸ ਪੜ੍ਹ ਕੇ ਵੇਖੋ, ਕਿਤੇ ਗੁਰੂ ਨਾਨਕ ਸਾਹਿਬ ਦੇ ਇਤਿਹਾਸ ਵਿੱਚ ਜ਼ਿਕਰ ਆਇਆ ਕਿ ਮੈਂ ਬਾਣੀ ਪੜ੍ਹਦਾ? ਕਿਤੇ ਗੁਰੂ ਨਾਨਕ ਨੇ ਆਖਿਆ ਭਾਈ ਮਰਦਾਨਾ ਜੀ ਨੂੰ ਮੈਂ ਕੀਰਤਨ ਕਰਦਾ? ਨਾ। ਕਹਿੰਦੇ ਨੇ ਭਾਈ ਮਰਦਾਨਾ ਜੀ ਤਾਰ ਸੇੜ ਬਾਣੀ ਆਈ ਹੈ। ਬੋਲੋ ਸਤਨਾਮ। ਕਿੱਥੋਂ ਆਈ ਹੈ ਬਾਣੀ? ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਿਹਨੇ ਸਾਰੀਆਂ ਚਿੰਤਾਵਾਂ ਖਤਮ ਕਰ ਦਿੱਤੀਆਂ, ਉਹ ਬਾਣੀ ਆਈ ਹੈ ਮਰਦਾਨਾ ਜੀ ਤਾਰ ਸੇੜ। ਵੇਖੋ, ਇਹ ਤਾਂ ਨਹੀਂ ਕਿਹਾ ਭਾਈ ਮਰਦਾਨਾ ਜੀ ਤਾਰ ਸੇੜ ਮੇਰਾ ਜੀ ਕਰਦਾ ਬਾਣੀ ਪੜ੍ਹਨ ਨੂੰ, ਮੈਂ ਬਾਣੀ ਪੜ੍ਹਨੀ ਹੈ। ਨਾ, ਆਪਾਂ ਤਾਂ ਕਹਿੰਦੇ ਹਾਂ ਮੈਂ ਬਾਣੀ ਪੜ੍ਹਦਾ, ਮੈਂ ਨਿਤਨੇਮ ਕਰਦਾ, ਮੈਂ ਗੁਟਕਾ ਲੈ ਕੇ, ਮੈਂ ਸਾਜ਼ ਲੈ ਕੇ ਕੀਰਤਨ ਕਰ ਲੈਣਾ, ਮੈਂ ਕੀਰਤਨ ਕਰ ਲੈਣਾ। ਜਿੱਥੇ ਮੈਂ ਆ, ਇਹ ਤੇ ਦੁਨੀਆ ਤਾਂ ਵਾਹ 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 ਕਹਿ ਲੇਗੀ ਤੇਰੇ ਕੀਤੇ ਹੋਏ ਕੀਰਤਨ ਨੂੰ, ਵਾਹ ਕਿਆ ਸੁਰਾਂ ਵਜਾਉਂਦਾ ਹੈ। ਨਾਨਕ ਦੇ ਦਰ ਤੇ ਪ੍ਰਵਾਨ ਨਹੀਂ। ਦੁਨੀਆ ਤਾਂ ਕਹੇਗੀ ਵਾਹ ਕਿਆ ਆਵਾਜ਼ ਹੈ, ਬਾਣੀ ਪੜ੍ਹਦਾ ਹੈ। ਨਾਨਕ ਨੂੰ ਪ੍ਰਵਾਨ ਨਹੀਂ। ਕਿਉਂ? ਤੂੰ ਮੈਂ ਮੇਰੀ ਚ ਬਾਣੀ ਪੜ੍ਹ ਰਿਹਾ। ਮੈਂ ਨਾਹੀ ਅਬ ਤੂੰ ਹੀ। ਜਦੋਂ ਰੱਬ ਹੈ ਨਾ, ਉਦੋਂ ਮੈਂ ਖਤਮ ਹੋ ਜਾਂਦੀ ਹੈ। ਸਾਹਿਬ ਜੀ ਕਹਿੰਦੇ ਹੈ ਉਹਦੀ ਜੋਤ ਹੀ ਹੈ। ਇਹ ਸਾਡੇ ਅੰਦਰ ਭਰਮ ਹੈ। ਦੁਨੀਆ ਸਾਨੂੰ ਵੱਖਰੀ ਲੱਗਦੀ ਹੈ, ਰੱਬ ਸਾਨੂੰ ਵੱਖਰਾ ਲੱਗਦਾ ਹੈ। ਸਾਨੂੰ ਇੰਜ ਲੱਗਦਾ ਹੈ ਕਿ ਰੱਬ ਤੇ ਗੁਰਦੁਆਰੇ 'ਚ ਹੀ ਰਹਿੰਦਾ ਹੈ, ਧਾਰਮਿਕ ਅਸਥਾਨ ਤੇ ਰੱਬ ਰਹਿੰਦਾ ਨਾ।
ਲੱਗਦਾ ਭਗਵਾਨ ਮੰਦਰ ਵਿੱਚ ਰਹਿੰਦਾ ਹੈ, ਲੱਗਦਾ ਖੁਦਾ ਮਸਜਿਦ ਦੇ ਵਿੱਚ ਹੈ। ਨਹੀਂ, ਇਹ ਤੇ ਰੱਬ ਨੂੰ ਪਾਉਣ ਦੇ ਇੱਕ ਕੇਂਦਰ ਨੇ। ਇਹ ਸਾਡੇ ਅੰਦਰ ਇੱਕ ਭਰਮ ਹੈ, ਇਹ ਲਹਿਰਾਂ ਵਗਦੀਆਂ ਨੇ, ਵੱਖਰਾ ਵੱਖਰਾ ਲੱਗਦਾ ਹੈ। ਅੱਲਾ ਕੋਈ ਹੋਰ ਹੈ, ਖੁਦਾ ਕੋਈ ਹੋਰ ਹੈ, ਰਾਮ ਕੋਈ ਹੋਰ ਹੈ, ਵਾਹਿਗੁਰੂ ਕੋਈ ਹੋਰ, ਇਦਾਂ ਲੱਗ ਰਿਹਾ ਨਾ। ਇਹ ਮਹਾਰਾਜ ਜੀ ਕਹਿੰਦੇ ਜਿਵੇਂ ਸਮੁੰਦਰ ਦੇ ਵਿੱਚ ਵਗ ਰਹੀਆਂ ਲਹਿਰਾਂ ਸਮੁੰਦਰ ਨਾਲੋਂ ਵੱਖਰੀਆਂ ਲੱਗਦੀਆਂ ਹੁੰਦੀਆਂ ਨਾ, ਐਂ ਲੱਗਦਾ ਵੀ ਸਮੁੰਦਰ ਵੱਖਰਾ ਤੇ ਲਹਿਰਾਂ ਵੱਖਰੀਆਂ ਚੱਲੀ ਜਾਂਦੀਆਂ ਨਾ। ਅਨਲ ਅਗਮ ਜੈਸੇ ਲਹਿਰ ਵੇ ਉਦਤ, ਕਹਿੰਦੇ ਉੱਚੀਆਂ ਉੱਠਦੀਆਂ ਨੇ ਲਹਿਰਾਂ, ਜਲ ਚੋਂ ਉੱਠਦੀਆਂ ਨੇ, ਸਮੁੰਦਰ ਚੋਂ। ਦੇਖਣ ਦੇ ਵਿੱਚ ਲੱਗਦੀਆਂ ਨੇ ਵੀ ਲਹਿਰਾਂ ਵੱਖਰੀਆਂ ਨੇ, ਸਮੁੰਦਰ ਵੱਖਰਾ। ਨਹੀਂ, ਮਹਾਰਾਜ ਜੀ ਕਹਿੰਦੇ ਸਮੁੰਦਰ ਚੋਂ ਉੱਠਦੀਆਂ ਨੇ ਤੇ ਸਮੁੰਦਰ 'ਚ ਹੀ ਸਮਾਉਂਦੀਆਂ ਨੇ। ਬੋਲੋ ਸਤਨਾਮ। ਜਲ ਕੇਵਲ ਜਲ ਮਾਹੀ, ਸਮੁੰਦਰ ਦਾ ਜਲ ਹੈ, ਸਮੁੰਦਰ 'ਚ ਹੀ ਲਹਿਰਾਂ ਉੱਠੀ ਜਾਂਦੀਆਂ ਨੇ, ਸਮੁੰਦਰ 'ਚ ਹੀ ਸਮਾਈ ਜਾਂਦੀਆਂ ਨੇ। ਲੱਗਦਾ ਦੇਖਣ ਨੂੰ ਕਿ ਸਮੁੰਦਰ ਵੱਖਰਾ ਹੈ, ਲਹਿਰਾਂ ਵੱਖਰੀਆਂ ਨੇ, ਹੈ ਇੱਕੋ ਹੀ ਹੈ। ਬੋਲੋ ਸਤਨਾਮ। ਇਸੇ ਤਰ੍ਹਾਂ ਹੀ ਲੱਗਦਾ ਹੈ ਸੰਸਾਰ ਵੱਖਰਾ, ਨਿਰੰਕਾਰ ਵੱਖਰਾ। ਨਹੀਂ ਭਾਈ, ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹੇ। ਖਲਕਤ ਵੀ ਉਹਦੀ ਹੈ, ਇਸ ਖਲਕਤ ਦੇ ਵਿੱਚ ਉਹੀ ਵਸਦਾ ਏ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਮਾਧਵੇ ਕਿਆ ਕਹੀਏ ਭਰਮ ਐਸਾ, ਇਹ ਭਰਮ ਹੈ ਭਾਈ, ਕੀ ਕਵਾਂਗੇ ਰੱਬ ਕੋਈ ਹੋਰ ਹੈ? ਨਹੀਂ, ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਰੱਬ ਕੋਈ ਵੱਖਰਾ ਨਹੀਂ, ਤੇਰੇ ਅੰਦਰ ਹੀ ਹੈ। ਤੇਰੇ ਤੇ ਤੇਰੇ ਰੱਬ ਦੇ ਵਿੱਚ ਕੋਈ ਅੰਤਰ ਨਹੀਂ, ਤੇਰੇ ਅੰਦਰ ਹੈ। ਉਹ ਅੰਦਰ ਅਗਿਆਨਤਾ ਦਾ ਤੇਰੇ ਹਨੇਰਾ ਛਾਇਆ ਹੋਇਆ ਭਰਮ ਹੈ। ਉਸ ਭਰਮ ਦੇ ਕਾਰਨ ਕਰਕੇ ਤੂੰ ਰੱਬ ਨੂੰ ਵੱਖਰਾ ਸਮਝੀ ਜਾਂਦਾ। ਤੈਨੂੰ ਇੰਜ ਲੱਗਦਾ ਕਿ ਰੱਬ ਕਿਤੇ ਹੋਰ ਹੈ, ਮੈਂ ਤਾਂ ਇੱਥੇ ਹੀ ਬੈਠਾ, ਰੱਬ ਕੋਲ ਚੱਲ ਕੇ ਜਾਣਾ ਪਊ, ਇੰਜ ਲੱਗਦਾ ਹੁੰਦਾ ਨਾ ਵੀ ਰੱਬ ਕੋਲ ਤੇ ਜਾਣਾ ਪੈਣਾ। ਨਾ, ਜਾਣ ਦੀ ਲੋੜ ਨਹੀਂ ਸੱਜਣਾ, ਰੱਬ ਤੇਰੇ ਅੰਦਰ ਹੀ ਹੈ, ਜੋ ਖੋਜੈ ਸੋ ਪਾਵੈ। ਮਹਾਰਾਜ ਜੀ ਵਚਨ ਕਰਦੇ ਨੇ, ਕਹਿੰਦੇ ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ, ਪਹੁ ਮਦ ਜਿਉ ਬਾਸ।